ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਇੱਕ ਬਹੁਤ ਹੀ ਜਾਣਕਾਰੀ ਭਰਪੂਰ ਵੀਡੀਓ ਆ। ਇਹ ਵੀਡੀਓ ਵੇਖ ਕੇ ਤੁਸੀਂ ਆਪਣੀ ਲਾਈਟ ਦਾ ਹਜ਼ਾਰਾਂ ਰੁਪਏ ਦਾ ਫਾਇਦਾ ਕਰ ਸਕਦੇ ਹੋ। ਇਹ ਦੋ ਢਾਈ ਸੌ ਦਾ ਜਿਹੜਾ ਪੁਰਜਾ, ਇਹ ਤੁਹਾਡੇ ਘਰ ਦਾ ਇੱਕ ਚੌਕੀਦਾਰ ਹੀ ਸਮਝੋ, ਜਿਹੜਾ ਕਿ ਸਵੇਰੇ ਦਿਨ ਚੜ੍ਹਦੇ ਨੂੰ ਤੁਹਾਡੀ ਲਾਈਟ ਬੰਦ ਕਰੂਗਾ ਤੇ ਸ਼ਾਮ ਨੂੰ ਸੂਰਜ ਛਿਪਣ ਤੋਂ ਜਿਉਂ ਹੀ ਹਨੇਰਾ ਹੋਊਗਾ, ਤੁਹਾਡੀ ਲਾਈਟ ਨੂੰ ਆਪਣੇ ਆਪ ਚਾਲੂ ਕਰੂਗਾ। ਕਈ ਵਾਰੀ ਕੀ ਹੁੰਦਾ, ਆਪਣੇ ਦੋਸਤਾਂ ਦੇ ਮਿੱਤਰਾਂ ਦੇ ਘਰ ਦੂਰ ਹੁੰਦੇ ਆ, ਜਿਵੇਂ ਆਪਣਾ ਰਿਹਾਇਸ਼ੀ ਘਰ ਕਿਤੇ ਹੁੰਦਾ ਤੇ ਡੰਗਰਾਂ ਵਾਲਾ, ਪਸ਼ੂਆਂ ਵਾਲਾ ਘਰ ਕਿਸੇ ਹੋਰ ਪਾਸੇ ਹੁੰਦਾ। ਤਾਂ ਕੀ ਹੁੰਦਾ, ਆਪਾਂ ਰਾਤ ਨੂੰ ਲਾਈਟ ਜਗਾ ਕੇ ਛੱਡ ਆਉਂਦੇ ਆ ਤੇ ਸਵੇਰੇ ਆਪਣੀ ਲਾਈਟ ਕਈ ਕਈ ਘੰਟੇ ਫਾਲਤੂ ਚੱਲਦੀ ਰਹਿੰਦੀ ਹੈ। ਇਸ ਦਾ ਚੌਕੀਦਾਰ ਦਾ ਕੰਮ ਇਹੀ ਆ ਵੀ ਜਦੋਂ ਵੀ ਇਹਦੇ ਉੱਪਰ ਸੂਰਜ ਦੀ ਲਾਈਟ ਨੇ ਪੈਣਾ ਤਾਂ ਲਾਈਟ ਨੇ ਆਪਦੇ ਆਪ ਬੰਦ ਹੋ ਜਾਣਾ ਤੇ ਸ਼ਾਮ ਨੂੰ ਜਿਉਂ ਹੀ ਹਨੇਰਾ ਹੋਣਾ ਤਾਂ ਇਸ ਨੇ ਆਪਣੇ ਆਪ ਹੀ ਲਾਈਟ ਨੂੰ ਚਾਲੂ ਕਰ ਦੇਣਾ।